ਆਓ ਪ੍ਰਿੰਸ ਨੂੰ ਮਿਲੀਏ। ਅੱਜ ਆਪਾਂ ਕਹਾਣੀ ਕਰਾਂਗੇ ਆਓ ਪ੍ਰਿੰਸ ਨੂੰ ਮਿਲੀਏ। ਚਲੋ ਸ਼ੁਰੂ ਕਰੀਏ। ਜਸਪ੍ਰੀਤ, ਤੂੰ ਅੱਜ ਦੇਰ ਨਾਲ ਸਕੂਲ ਕਿਉਂ ਆਇਆ? ਮੈਡਮ ਜੀ, ਅੱਜ ਮੈਂ ਸਵੇਰੇ ਦੇਰ ਨਾਲ ਉੱਠਿਆ। ਪਰ ਬੇਟਾ, ਕਿਉਂ? ਤੁਸੀਂ ਅਲਾਰਮ ਨਹੀਂ ਸੀ ਲਗਾਇਆ? ਮੈਡਮ ਜੀ, ਮੈਂ ਹਰ ਰੋਜ਼ ਸਮੇਂ ਸਿਰ ਇਵੇਂ ਹੀ ਉੱਠ ਜਾਂਦਾ ਹਾਂ। ਕਦੀ-ਕਦੀ ਹੁੰਦਾ ਜਦੋਂ ਕਦੀ ਰਾਤ ਦੇਰ ਨਾਲ ਸੌਵਾਂ। ਬੇਟਾ, ਪਰ ਸਾਨੂੰ ਸਮੇਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਆਪਣੀ ਸਮਾਂ ਸੂਚੀ ਬਣਾਉਣੀ ਚਾਹੀਦੀ ਹੈ। ਸਮਾਂ ਸੂਚੀ ਉਹ ਕੀ ਹੁੰਦੀ ਹੈ ਮੈਡਮ ਜੀ? ਆਓ ਮੈਂ ਤੁਹਾਡੇ ਸਮੇਂ ਦੇ ਪਾਬੰਦ ਪ੍ਰਿੰਸ ਬਾਰੇ ਗੱਲ ਬਾਰੇ ਦੱਸਾਂ, ਤੁਹਾਨੂੰ ਜ਼ਰੂਰ ਉਸ ਕੋਲੋਂ ਸਿੱਖਣ ਲਈ ਮਿਲੇਗਾ। ਆਓ ਪ੍ਰਿੰਸ ਨੂੰ ਮਿਲੀਏ। ਪ੍ਰਿੰਸ ਇੱਕ ਚੰਗਾ ਮੁੰਡਾ ਹੈ। ਉਹ ਦੂਜੀ ਜਮਾਤ ਵਿੱਚ ਪੜ੍ਹਦਾ ਹੈ। ਉਸ ਦੀ ਦੋਸਤੀ ਘੜੀ ਨਾਲ ਹੈ। ਉਹ ਕਹਿੰਦਾ ਹੈ, ਘੜੀ ਮੇਰੀ ਸਭ ਤੋਂ ਚੰਗੀ ਮਿੱਤਰ ਹੈ। ਉਹ ਕਿਵੇਂ? ਸਾਰੇ ਉਸ ਤੋਂ ਪੁੱਛਦੇ ਹਨ। ਪ੍ਰਿੰਸ ਦੱਸਦਾ ਹੈ, ਮੈਂ ਆਪਣੇ ਸਾਰੇ ਕੰਮ ਘੜੀ ਤੋਂ ਪੁੱਛ ਕੇ ਕਰਦਾ ਹਾਂ। ਸਵੇਰੇ ਜਾਗਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਮੈਂ ਸਾਰੇ ਕੰਮ ਘੜੀ ਦੀ ਮਰਜ਼ੀ ਨਾਲ ਹੀ ਕਰਦਾ ਹਾਂ। ਮੈਂ ਘੜੀ ਦੇ ਅਲਾਰਮ ਨਾਲ ਉੱਠਦਾ ਹਾਂ। ਘੜੀ ਮੈਨੂੰ ਛੇ ਵਜੇ ਉਠਾਉਂਦੀ ਹੈ। ਫਿਰ ਮੈਂ ਸਕੂਲ ਲਈ ਤਿਆਰ ਹੁੰਦਾ ਹਾਂ। ਸੱਤ ਵਜੇ ਮੈਂ ਸੱਤ ਵਜੇ ਤੱਕ ਮੈਂ ਤਿਆਰ ਹੋ ਜਾਂਦਾ ਹਾਂ। ਇਸ ਤੋਂ ਬਾਅਦ ਮੈਂ ਨਾਸ਼ਤਾ ਕਰਦਾ ਹਾਂ। ਅੱਠ ਵਜੇ ਮੇਰੇ ਸਕੂਲ ਦੀ ਬੱਸ ਆ ਜਾਂਦੀ ਹੈ। ਪ੍ਰਿੰਸ ਦੀ ਸਮਾਂ ਸੂਚੀ ਚਿੱਤਰ ਵਿੱਚ ਦੇਖੋ। ਅੱਗੇ ਪ੍ਰਸ਼ਨ, ਪ੍ਰਿੰਸ, ਤੁਹਾਡਾ ਸਕੂਲ ਕਿੰਨੇ ਵਜੇ ਲੱਗਦਾ ਹੈ? ਪ੍ਰਿੰਸ, ਮੇਰਾ ਸਕੂਲ ਨੌ ਵਜੇ ਲੱਗਦਾ ਹੈ। ਸਕੂਲ ਵਿੱਚ ਛੁੱਟੀ ਕਦੋਂ ਹੁੰਦੀ ਹੈ? ਤੁਸੀਂ ਘਰ ਕਿੰਨੇ ਵਜੇ ਪਹੁੰਚਦੇ ਹੋ? ਸਾਡਾ ਸਕੂਲ ਦੋ ਵਜੇ ਤੱਕ ਹੁੰਦਾ ਹੈ। ਬੱਸ ਫੜ ਕੇ ਮੈਂ ਤਿੰਨ ਵਜੇ ਤੱਕ ਘਰ ਪਹੁੰਚ ਜਾਂਦਾ ਹਾਂ। ਘਰ ਪਹੁੰਚ ਕੇ ਤੁਸੀਂ ਕੀ ਕਰਦੇ ਹੋ? ਘਰ ਪਹੁੰਚ ਕੇ ਆਰਾਮ ਕਰਦਾ ਹਾਂ। ਸ਼ਾਮ ਨੂੰ ਮੈਂ ਖੇਡਦਾ ਹਾਂ।
ਕੀ ਖੇਡਣ ਵਿੱਚ ਵੀ ਤੁਹਾਡੀ ਘੜੀ ਤੁਹਾਡੀ ਕੋਈ ਮਦਦ ਕਰਦੀ ਹੈ? ਹਾਂ, ਮੈਂ ਪੰਜ ਤੋਂ ਛੇ ਵਜੇ ਤੱਕ ਖੇਡਦਾ ਹਾਂ। ਉਸ ਤੋਂ ਬਾਅਦ ਕੀ ਕਰਦੇ ਹੋ? ਮੈਂ ਉਸ ਤੋਂ ਬਾਅਦ ਪੜ੍ਹਦਾ ਹਾਂ। ਕਿੰਨੇ ਵਜੇ ਤੱਕ ਪੜ੍ਹਦੇ ਹੋ? ਅੱਠ ਵਜੇ ਤੱਕ ਮੈਂ ਆਪਣੀ ਪੜ੍ਹਾਈ ਕਰਦਾ ਹਾਂ। ਰਾਤ ਦਾ ਭੋਜਨ ਕਿੰਨੇ ਵਜੇ ਕਰਦੇ ਹੋ? ਰਾਤ ਦੇ ਭੋਜਨ ਦਾ ਸਮਾਂ ਪੱਕਾ ਹੈ। ਮੈਂ ਸਾਢੇ ਅੱਠ ਵਜੇ ਖਾਣ ਵਾਲੀ ਮੇਜ਼ ਉੱਪਰ ਪਹੁੰਚ ਜਾਂਦਾ ਹਾਂ। ਪ੍ਰਿੰਸ, ਤੁਸੀਂ ਕਿੰਨੇ ਵਜੇ ਸੌਂਦੇ ਹੋ? ਮੈਂ ਹਰ ਰੋਜ਼ ਰਾਤ ਨੂੰ ਦਸ ਵਜੇ ਤੱਕ ਸੌਂ ਜਾਂਦਾ ਹਾਂ। ਪ੍ਰਿੰਸ ਨੇ ਦੱਸਿਆ ਕਿ ਇਹ ਸਾਰੇ ਕੰਮ ਘੜੀ ਅਨੁਸਾਰ ਹੀ ਕਰਦਾ ਹਾਂ। ਉਹਨਾਂ ਦੇ ਹਰ ਕਮਰੇ ਵਿੱਚ ਇੱਕ ਘੜੀ ਲੱਗੀ ਹੋਈ ਹੈ। ਸਿੱਖਿਆ, ਸਮਾਂ ਬਹੁਤ ਕੀਮਤੀ ਹੈ। ਸਮੇਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਧੰਨਵਾਦ।